ਤਿਲੰਗ ਮਹਲਾ ਨਾਵਾਂ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਦ ਬਿਹਾਤ ਹੈ ਫੂਟੈ ਘਟ ਜਿਉ ਪਾਨੀ। ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਦ ਬਿਹਾਤ ਹੈ ਫੂਟੈ ਘਟ ਜਿਉ ਪਾਨੀ। ਰਹਾਉ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਅਜਹੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਅਜਹੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਨਤਮਸਤਕ ਹੋ ਬੈਠੀ ਗੁਰੂ ਰੂਪ ਸਾਧ ਸੰਗਤ, ਬੜੇ ਪਿਆਰ ਨਾਲ ਤੁਸੀਂ ਸਜ ਬੈਠੇ ਹੋ। ਆਪ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਚੋਂ ਪਾਵਨ ਸ਼ਬਦ ਸ਼ਰਵਣ ਕੀਤਾ। ਇਸ ਅੰਮ੍ਰਿਤ ਬਚਨ ਨੂੰ ਅੱਜ ਆਪਾਂ ਵਿਚਾਰਨਾ। ਸੱਤ ਸੌ ਛੱਬੀ ਅੰਗ ਤੇ ਇਹ ਮੁਬਾਰਕ ਸ਼ਬਦ ਦਰਜ ਹੈ। ਸੋ ਆਓ ਕੁਝ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਦੀ ਪਾਇਓ ਸਾਂਝ ਤੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਜੀ ਕਿਰਪਾ ਕਰਦੇ ਆ। ਤਿਲੰਗ ਮਹੱਲਾ ਨਾਵਾਂ ਕਾਫੀ। ਰਾਗ ਤਿਲੰਗ ਦੇ ਅੰਦਰ ਨੌਵੇਂ ਨਾਨਕ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਕਾਫੀ ਰੂਪ ਦੇ ਅੰਦਰ ਇਸ ਅੰਮ੍ਰਿਤ ਬਚਨ ਨੂੰ ਉਚਾਰਨ ਕੀਤਾ ਗਿਆ ਹੈ। ਮੰਗਲ ਮਹਾਰਾਜ ਕਰਦੇ ਆ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਦੋਂ ਮੰਗਲ ਮਹਾਰਾਜ ਜੀ ਨੇ ਕੀਤਾ ਤੇ ਗੁਰਦੇਵ ਆਖਦੇ ਉਹ ਪਰਮਾਤਮਾ ਇੱਕ ਹੈ, ਸਰਬ ਵਿਆਪਕ ਹੈ ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਸਤਿਗੁਰ ਦੇ ਨਾਲ ਇੱਕ ਸਿੱਖ ਦਾ ਮਿਲਾਪ ਹੁੰਦਾ ਤੇ ਜਦੋਂ ਸਿੱਖ ਆਪਣੇ ਗੁਰੂ ਜੀ ਦੇ ਬਚਨਾਂ ਨੂੰ ਜੀਵਨ ਵਿੱਚ ਧਾਰਨ ਕਰਦਾ, ਗੁਰੂ ਦੀ ਕਹੀ ਮੱਤ ਤੇ ਚੱਲਦਾ, ਜਿਉਂ-ਜਿਉਂ ਉਹ ਗੁਰੂ ਦੇ ਮੁਤਾਬਕ ਜੀਵਨ ਢਾਲਦਾ ਜਾਂਦਾ, ਤਿਉਂ-ਤਿਉਂ ਗੁਰੂ ਦੀ ਕਿਰਪਾ ਉਸ ਤੇ ਵਰਤਦੀ ਜਾਂਦੀ ਹੈ। ਫਿਰ ਕਿਰਪਾ ਵਰਤਦਿਆਂ ਵਰਤਦਿਆਂ ਉਹ ਸਮਾਂ ਆਉਂਦਾ ਜਿਸ ਦਿਨ ਉਸ ਪਰਮਾਤਮਾ ਨਾਲ ਸਹਿਜੇ ਹੀ ਉਸ ਜਗਿਆਸੂ ਦਾ ਮਿਲਾਪ ਹੋ ਜਾਂਦਾ ਹੈ, ਭਾਵ ਉਸ ਪ੍ਰਭੂ ਵਿੱਚ ਅਭੇਦਤਾ ਬਣ ਜਾਂਦੀ ਹੈ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਇਹ ਸੰਭਵ ਹੈ। ਫਿਰ ਮਹਾਰਾਜ ਕਹਿੰਦੇ ਆ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਗੁਰਦੇਵ ਜੀ ਫਰਮਾਉਂਦੇ ਆ, ਮਨੁੱਖ ਜ਼ਿੰਦਗੀ ਦਾ ਸਮਾਂ ਲੰਘਦਾ ਜਾਂਦਾ ਹੈ, ਤੈਨੂੰ ਪਰਮਾਤਮਾ ਨੂੰ ਸੰਸਾਰ ਤੇ ਭੇਜਿਆ ਗਿਆ ਸੀ ਉਸ ਵਾਹਿਗੁਰੂ ਨੂੰ ਚੇਤੇ ਕਰਨ ਲਈ, ਉਹਨੂੰ ਆਰਾਧਨ ਲਈ ਲਈ। ਜੇ ਤੂੰ ਉਸ ਪਰਮਾਤਮਾ ਨੂੰ ਚੇਤਨਾ ਹੈ ਤੇ ਚੇਤੇ ਕਰ, ਹਾਂ ਕਦੋਂ ਕਰੇਗਾ? ਜੇ ਹੁਣ ਨਹੀਂ ਉਹਨੂੰ ਯਾਦ ਕਰੇਗਾ ਤੇ ਕਦੋਂ ਕਰੇਗਾ? ਕਿਉਂਕਿ ਤੇਰੀ ਜ਼ਿੰਦਗੀ ਦਾ ਸਮਾਂ ਦਿਨ ਬਾ ਦਿਨ ਘਟਦਾ ਜਾਂਦਾ ਹੈ, ਤੇਰੀ ਉਮਰ ਲੰਘਦੀ ਜਾਂਦੀ ਹੈ। ਜਿੰਨਾ ਕੁ ਸਮਾਂ ਤੈਨੂੰ ਪ੍ਰਭੂ ਨੇ ਬਖਸ਼ਿਆ ਸੀ, ਉਸ ਸਮੇਂ ਦੀ ਜੋ ਸੀਮਾ ਤੈਅ ਕੀਤੀ ਗਈ ਸੀ, ਉਹ ਸੀਮਾ ਦਿਨ ਬਾ ਦਿਨ ਖਤਮ ਹੁੰਦੀ ਜਾ ਰਹੀ ਹੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਕਹਿ ਦਿੱਤਾ ਹੁਣ ਸਮਾਂ ਥੋੜਾ ਹੀ, ਹੁਣ ਤੈਨੂੰ ਦਿਨ ਰਾਤ ਇੱਕ ਕਰਨਾ ਪੈਣਾ। ਜਦੋਂ ਬੰਦੇ ਕੋਲ ਸਮਾਂ ਘੱਟ ਹੋਵੇ ਨਾ, ਤੇ ਸਮਾਂ ਥੋੜਾ ਹੋਵੇ, ਕੰਮ ਜ਼ਿਆਦਾ ਹੋਵੇ, ਫਿਰ ਬੰਦਾ ਕਹਿੰਦਾ ਵੀ ਹੁਣ ਤੇ ਆਪਾਂ ਨੂੰ ਓਵਰ ਟਾਈਮ ਲਾਉਣਾ ਪੈਣਾ, ਆਪਾਂ ਡਿਲੀਵਰੀ ਦੇਣੀ ਹੈ ਵੀ ਦਿਨ ਥੋੜੇ ਰਹਿ ਗਏ ਆ। ਫਿਰ ਬੰਦਾ ਕਹਿੰਦਾ ਪਹਿਲਾਂ ਦਿਨੇ ਕੰਮ ਕਰਦੇ ਸੀ, ਹੁਣ ਰਾਤਾਂ ਵੀ ਲਾਓ। ਇਵੇਂ ਹੁੰਦਾ ਨਾ ਸਾਡੇ ਬਿਜ਼ਨਸ ਵਿੱਚ, ਕਾਰੋਬਾਰ 'ਚ। ਅਸੀਂ ਕਹਿੰਦੇ ਵੀ ਤੁਹਾਨੂੰ ਰਾਤਾਂ ਵੀ ਲਾਉਣੀਆਂ ਪੈਣੀਆਂ ਨੇ, ਤੁਹਾਨੂੰ ਓਵਰ ਟਾਈਮ ਲਾਉਣਾ ਪੈਣਾ। ਹੁਣ ਦਿਨ ਰਾਤ ਇੱਕ ਕਰ ਦਿਓ, ਹੁਣ ਵੇਲ ਵਿਹਲੇ ਰਹਿਣ ਦਾ ਟਾਈਮ ਨਹੀਂ, ਹੁਣ ਕੰਮ ਨਿਬੇੜਨਾ ਆਪਾਂ। ਮਹਾਰਾਜ ਕਹਿਣ ਲੱਗੇ ਜਦੋਂ ਜ਼ਿੰਦਗੀ ਮੁੱਕਦੀ ਜਾਂਦੀ ਹੈ ਨਾ, ਫਿਰ ਇਹ ਸਮਾਂ ਆ ਜਾਂਦਾ ਹੈ, ਫਿਰ ਬੰਦੇ ਨੂੰ ਦਿਨ ਰਾਤ ਇੱਕ ਹੀ ਕਰਨਾ ਪੈਂਦਾ। ਤਾਂ ਹੀ ਆਖਿਆ ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਹੁਣ ਦਿਨੇ ਵੀ ਚੇਤੇ ਕਰਨਾ ਪੈਣਾ ਹੀ, ਰਾਤ ਆਏਗੀ ਤੇ ਹੁਣ ਰਾਤਾਂ ਨੂੰ ਵੀ ਜਾਗਣਾ ਪੈਣਾ। ਹੁਣ ਤੇ ਰਾਤਾਂ ਨੂੰ ਜਾਗ ਜਾਗ ਕੇ ਚੌਂਕੜਾ ਮਾਰ ਕੇ ਉਸ ਮਾਲਕ ਦੀ ਸਮਾਧੀ ਵਿੱਚ ਬੈਠਣਾ ਪੈਣਾ, ਉਹ ਪਰਮਾਤਮਾ ਨੂੰ ਚੇਤੇ ਕਰਨਾ ਪੈਣਾ ਹੁਣ ਹਰ ਪਲ। ਕਹਿਣ ਤੋਂ ਭਾਵ ਇਹ ਹੈ ਕਿ ਹੁਣ ਇੱਕ ਇੱਕ ਸਵਾਸ ਗਵਾਉਣ ਦਾ ਟਾਈਮ ਨਹੀਂ ਆਪਣੇ ਕੋਲ। ਹੁਣ ਤੇ ਉਸ ਬਚਨ ਨੂੰ ਸੱਤ ਕਰਕੇ ਤੁਰਨਾ ਪੈਣਾ ਵੀ ਦਮ ਦਮ ਸਦਾ ਸੰਭਾਲ ਦਾ ਦਮ ਨਾ ਬਿਰਥਾ ਜੇ। ਹੁਣ ਇੱਕ ਸਾਹ ਵੀ ਨਹੀਂ ਬਿਰਥਾ ਜਾਣਾ ਚਾਹੀਦਾ। ਜਦੋਂ ਬੰਦੇ ਨੂੰ ਦਿਸਣਾ ਸ਼ੁਰੂ ਹੋ ਜਾਏ ਵੀ ਸਮਾਂ ਰਹਿ ਗਿਆ ਥੋੜਾ। ਵੈਸੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਉਂਝ ਹੀ ਸਮਝਾਇਆ ਵੀ ਬੰਦਿਆ ਤੂੰ ਆਪਣੀ ਜ਼ਿੰਦਗੀ ਦੇ ਹਰ ਇੱਕ ਪਲ ਨੂੰ ਅਖੀਰਲਾ ਪਲ ਜਾਣ ਕੇ ਜੀਣਾ। ਜਦੋਂ ਹਜ਼ੂਰੇ ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਇਹਦਾ ਮਤਲਬ ਇਹੀ ਹੈ ਨਾ। ਅਸੀਂ ਤੇ ਕਹਿੰਦੇ ਨਾ ਅਸੀਂ ਤੇ ਅੱਸੀ ਸਾਲ ਜੀਣਾ, ਸੌ ਸਾਲ, ਅਸੀਂ ਤੇ ਪਹਿਲੇ ਹੀ ਮਿੱਥੀ ਬੈਠੇ ਹਾਂ। ਪਰ ਜਿਹੜਾ ਰੱਬ ਦੁਨੀਆ ਤੇ ਪ੍ਰਗਟ ਹੋਇਆ ਉਹਨੇ ਨਹੀਂ ਮਿੱਥਿਆ, ਉਹਨੇ ਨਹੀਂ ਆਖਿਆ ਵੀ ਮੈਂ ਇੰਨੇ ਸਾਲ ਜੀਣਾ, ਜਿਹਨੂੰ ਸਭ ਕੁਝ ਪਤਾ ਸੀ, ਹੈਨਾ। ਉਹਨਾਂ ਨੂੰ ਜਦੋਂ ਕੋਈ ਉਮਰ ਪੁੱਛਦਾ ਤੇ ਕਹਿੰਦੇ ਭਈ ਆਪਾਂ ਨੂੰ ਤੇ ਅਗਲੇ ਸਾਹ ਦਾ ਨਹੀਂ ਪਤਾ ਆਉਣਾ ਕਿ ਨਹੀਂ ਆਉਣਾ। ਹੁਣ ਇੱਕ ਪਾਸੇ ਰੱਬ ਕਹਿੰਦਾ ਮੈਨੂੰ ਅਗਲੇ ਸਾਹ ਦਾ ਨਹੀਂ ਪਤਾ, ਤੇ ਉਸ ਰੱਬ ਦੀ ਬਣਾਈ ਹੋਈ ਖਲਕਤ ਜੋ ਅਸੀਂ ਆਪਣੇ ਆਪ ਨੂੰ ਸਰਦਾਰ ਸਮਝੀ ਬੈਠੇ, ਅਸੀਂ ਕਹਿੰਦੇ ਜੇ ਅਸੀਂ ਤਿੰਨੇ ਸਾਲ ਜੀਣਾ, ਬੜਾ ਟਾਈਮ ਪਿਆ ਸਾਡੇ ਕੋਲ ਤੇ ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਅੰਮ੍ਰਿਤ ਛਕਣ ਦਾ, ਕੋਈ ਨਹੀਂ ਕਰ ਲਵਾਂਗੇ। ਕਿਉਂਕਿ ਅਸੀਂ ਉਸ ਹਕੀਕਤ ਨੂੰ ਸਮਝ ਨਹੀਂ ਰਹੇ, ਅਸੀਂ ਹਕੀਕਤ ਨੂੰ ਆਪਣੀ ਜ਼ਿੰਦਗੀ ਵਿੱਚ ਐਕਸੈਪਟ ਨਹੀਂ ਕਰ ਰਹੇ। ਜਾਣਦੇ ਹਾਂ, ਅੰਦਰ ਜਾਣਦੇ ਹਾਂ, ਪਰ ਬਾਹਰੋਂ ਨਹੀਂ ਮੰਨਦੇ ਪਏ ਉਹਨੂੰ। ਸਤਿਗੁਰੂ ਜੀ ਕਹਿੰਦੇ ਆ, ਚੇਤਨਾ ਹੈ ਤਉ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਬੰਦਿਆ ਸਮਾਂ ਨਹੀਂ ਗਵਾਉਂਦਾ ਤੇਰੇ ਕੋਲੋਂ ਨਾ, ਹੁਣ ਸਮਾਂ ਬਹੁਤ ਕੀਮਤੀ ਰਹਿ ਗਿਆ। ਫਿਰ ਮਹਾਰਾਜ ਨੇ ਆਖਿਆ ਆਖਿਆ ਇਹ ਤੇਰੀ ਉਮਰ ਹੈ ਨਾ, ਤੇਰੀ ਆਯੂ ਆਰਬਲਾ ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਤੇਰੀ ਆਯੂ ਇੰਜ ਦਿਨ ਬਾ ਦਿਨ, ਰਾਤ ਬਾ ਰਾਤ, ਪਲ ਬਾ ਪਲ ਇਵੇਂ ਲੰਘਦੀ ਜਾਂਦੀ ਹੈ, ਇਵੇਂ ਘਟਦੀ ਜਾਂਦੀ ਹੈ ਜਿਵੇਂ ਕਿਸੇ ਨੇ ਘੜੇ ਵਿੱਚ ਪਾਣੀ ਭਰਿਆ ਹੋਵੇ ਤੇ ਘੜੇ ਵਿੱਚ ਤਰੇੜ ਆ ਗਈ ਹੋਵੇ। ਰਾਤ ਬੰਦਾ ਘੜਾ ਭਰ ਕੇ ਰੱਖਦਾ, ਪੂਰਾ ਘੜਾ ਭਰਿਆ, ਉੱਪਰ ਚੱਪਣੀ ਦੇ ਦਿੱਤੀ। ਸਵੇਰੇ ਜਦੋਂ ਉੱਠਦਾ ਕੀ ਵੇਖਦਾ, ਜਦੋਂ ਚੁੱਪਣ ਚੱਪਣੀ ਚੁੱਕੀ, ਘੜਾ ਖਾਲੀ, ਘੜਾ ਕਵੇ ਮੈਨੂੰ ਹੱਥ ਨਾ ਲਾ। ਬੰਦਾ ਕਹਿੰਦਾ ਕਮਾਲ ਹੋ ਗਿਆ, ਰਾਤ ਤੇ ਮੈਂ ਭਰ ਕੇ ਸੁੱਤਾ, ਇੰਨੀ ਛੇਤੀ ਖਾਲੀ ਕਿਵੇਂ ਹੋ ਗਈ ਹੈ?
ਤੇ ਸਿਆਣਾ ਸੱਜਣ ਕਹਿੰਦਾ, ਲਾਗੇ ਦਿਸਦਾ ਨਹੀਂ ਤੈਨੂੰ, ਥਾਂ ਗਿੱਲੀ ਹੋਈ ਪਈ ਹੈ, ਹਾਂ ਵੇਖ ਤਰੇੜ ਆਈ ਪਈ ਹੈ, ਸਾਰੀ ਰਾਤ ਪਾਣੀ ਸਿੰਮਦਾ ਰਿਹਾ, ਹੌਲੀ ਹੌਲੀ ਸਿੰਮਦਾ ਸਿੰਮਦਾ ਘੜਾ ਖਾਲੀ ਕਰ ਗਿਆ। ਮਹਾਰਾਜ ਕਹਿਣ ਲੱਗੇ, ਰੱਬ ਨੇ ਤੇਰੇ ਇਸ ਸਰੀਰ ਦੇ ਮਿੱਟੀ ਦੇ ਬਣੇ ਹੋਏ ਘੜੇ ਵਿੱਚ ਸਾਹ ਭਰ ਕੇ ਭੇਜੇ ਆ। ਤੇ ਮਹਾਰਾਜ ਕਹਿਣ ਲੱਗੇ, ਦਿਨ ਬ ਦਿਨ ਸਵਾਸ ਸਿੰਮਦੇ ਜਾਂਦੇ ਆ, ਸਿੰਮਦੇ ਜਾਂਦੇ ਆ, ਤੇ ਇੱਕ ਦਿਨ ਇਹ ਸਰੀਰ ਰੂਪੀ ਘੜਾ ਸਵਾਸਾਂ ਤੋਂ ਖਾਲੀ ਹੋ ਜਾਣਾ, ਖਾਲੀ ਹੋ ਜਾਣਾ। ਜਿੱਦਣ ਖਾਲੀ ਹੋ ਗਿਆ, ਕੀ ਇਸ ਘੜੇ ਨੂੰ ਲੋਕੀ ਆਪਣੇ ਘਰ ਵਿੱਚ ਰੱਖਣਗੇ? ਨਾ। ਜਿੱਦਣ ਖਾਲੀ ਹੋ ਗਿਆ ਨਾ, ਤੇ ਉਦਣ ਇਸ ਘੜੇ ਨੂੰ ਚੁੱਕਣਾ ਤੇ ਸ਼ਮਸ਼ਾਨ ਭੂਮੀ ਵਿੱਚ ਜਾ ਕੇ ਫੂਕ ਦੇਣਾ। ਇਸ ਸਰੀਰ ਦੀ ਬੁਨਿਆਦ ਆਹੀ ਹੈ, ਹਕੀਕਤ ਆਹੀ ਹੈ। ਕੋਈ ਮੁਰਦਿਆਂ ਨੂੰ ਆਪਣੇ ਘਰਾਂ ਵਿੱਚ ਥੋੜਾ ਰੱਖਦਾ? ਦੱਸੋ, ਰੱਖਿਆ ਅੱਜ ਤੱਕ ਕਿਸੇ ਨੇ? ਭਾਵੇਂ ਜਿੰਨਾ ਮਰਜ਼ੀ ਪਿਆਰ ਕਰਦਾ ਹੋਵੇ, ਜਿੰਨਾ ਮਰਜ਼ੀ ਸਨੇਹ ਹੋਵੇ, ਮਰਨ ਤੋਂ ਬਾਅਦ ਕੋਈ ਘਰ ਨਹੀਂ ਸਾਂਭ ਕੇ ਰੱਖਦਾ। ਉਦੋਂ ਤੇ ਕਹਿੰਦੇ ਛੇਤੀ ਤੋਂ ਛੇਤੀ ਨਿਬੇੜੋ ਕੰਮ, ਐਵੇਂ ਹੀ ਹੈ ਨਾ ਜੀ? ਕਹਿਣਗੇ ਛੇਤੀ ਛੇਤੀ ਨਿਬੇੜੋ, ਕੰਮ ਕਾਰ ਵੀ ਕਰਨੇ ਆ, ਐਵੇਂ ਹੈ। ਬੰਦਾ ਹੁਣ ਤੇ ਦਸ ਦਿਨ ਵੀ ਨਹੀਂ ਉਡੀਕਦਾ ਜੀ ਭੋਗ ਦੇ। ਅੱਜ ਬੰਦੇ ਦੀ ਡੈਥ ਹੋਈ ਹੈ, ਸ਼ਾਮ ਨੂੰ ਸੰਸਕਾਰ ਕਰ ਦਿੱਤਾ ਹੈ, ਚਲੋ ਜੀ ਅਗਲੇ ਦਿਨ ਹੀ ਸੁਖਮਨੀ ਸਾਹਿਬ ਦਾ ਪਾਠ ਕਰਕੇ ਨਿਬੇੜ ਦਿਆ ਕੰਮ ਸਾਈ। ਟਾਈਮ ਨਹੀਂ। ਇਹਦਾ ਮਤਲਬ ਮਰਨ ਤੋਂ ਬਾਅਦ ਬੰਦੇ ਦੀ ਬੁੱਕਤ ਹੀ ਨਹੀਂ ਕੋਈ, ਹਨਾ ਜੀ? ਦਸ ਦਿਨ ਵੀ ਨਹੀਂ ਉਹਨੂੰ ਯਾਦ ਕਰਨਾ, ਹਨਾ? ਕਹਿੰਦਾ ਲੋਕ ਜੇ ਸਹਿਜ ਪਾਠ ਰੱਖ ਦਿੱਤਾ, ਬੈਠਣਾ ਪੈਣਾ ਰੋਜ਼, ਲੋਕਾਂ ਨੇ ਐ ਕਰਨਾ ਸਾਡੇ ਤੇ ਕੰਮਕਾਰ ਹੀ ਬੜੇ, ਕੌਣ ਬੈਠੇ ਰੋਜ਼ ਉਹਨਾਂ ਕੋਲ। ਅਸੀਂ ਐਵੇਂ ਦੇ ਹੋ ਗਏ, ਅਸੀਂ ਨਾਲੋਂ ਨਾਲ ਨਿਬੇੜਨਾ ਕੰਮ ਸ਼ੁਰੂ ਕਰ ਦਿੱਤਾ। ਇਸ ਕਰਕੇ ਪਹਿਲਾਂ ਹਰ ਜਿੰਨੇ ਆਪ ਜੀ ਸਾਰੇ ਸਿਆਣੇ ਬੈਠੇ ਹੋ, ਪਹਿਲਾਂ ਜਦੋਂ ਕੋਈ ਬੰਦਾ ਚੜ੍ਹਾਈ ਕਰਦਾ ਸੀ, ਦਸਵੇਂ ਤੇ ਭੋਗ ਪਾਇਆ ਜਾਂਦਾ ਸੀ, ਹਨਾ ਜੀ? ਅੱਜ ਕੱਲ ਬਹੁਤ ਘੱਟ ਹੁੰਦਾ। ਅੱਜ ਕੱਲ ਤੇ ਅੱਜ ਸੰਸਕਾਰ ਕੀਤਾ ਹੈ, ਚਲੋ ਜਿੱਦਣ ਅੰਗੀਠਾ ਸੰਭਾਲਣਾ ਉਦਣ ਹੀ ਅਖੰਡ ਪਾਠ ਆਰੰਭ ਕਰ ਦਿੰਦੇ ਆ, ਤੇ ਚਲੋ ਜੀ ਤੀਜੇ ਦਿਨ ਭੋਗ ਪਾ ਦਿੰਦੇ ਆ। ਦਸਵਾਂ ਦਸ ਦਿਨ ਕੌਣ ਉਡੀਕਦਾ ਅੱਜ ਕੱਲ੍ਹ? ਪਰ ਜੋ ਮਰਿਆਦਾ ਹੈ, ਮਰਿਆਦਾ ਵਿੱਚ ਰਹਿਣਾ ਚਾਹੀਦਾ, ਮਰਿਆਦਾ ਨੂੰ ਨਹੀਂ ਭੁੱਲਣਾ ਚਾਹੀਦਾ।
ਇਸ ਕਰਕੇ ਮਹਾਰਾਜ ਕਹਿੰਦੇ, ਮਰਿਆਂ ਨੂੰ ਕੋਈ ਘਰਾਂ ਵਿੱਚ ਨਹੀਂ ਸਾਂਭਦਾ। ਜਿਸ ਦਿਨ ਇਸ ਤੇਰੇ ਸਰੀਰ ਰੂਪੀ ਘੜੇ ਵਿੱਚੋਂ ਸਵਾਸਾਂ ਦਾ ਪਾਣੀ ਮੁੱਕ ਗਿਆ ਨਾ, ਮਹਾਰਾਜ ਕਹਿਣ ਲੱਗੇ, ਤੈਨੂੰ ਇਸ ਘੜੇ ਨੂੰ ਘਰ ਵਿੱਚੋਂ ਬਾਹਰ ਕੱਢ ਦੇਣਾ। ਹੁਣ ਤੂੰ ਵੇਖ ਕਰਨਾ ਕੀ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਇਸ ਕਰਕੇ ਬੰਦਿਆ, ਸਵਾਸਾਂ ਦੇ ਮੁੱਕਣ ਤੋਂ ਪਹਿਲਾਂ ਪਹਿਲਾਂ ਜਿੰਨਾ ਹੁੰਦਾ ਨਾਮ ਜਪ, ਜਿੰਨੀ ਹੁੰਦੀ ਹੈ ਬੰਦਗੀ ਕਰ, ਬੰਦਗੀ ਤੋਂ ਬਿਨਾ ਤੇਰਾ ਭਲਾ ਨਹੀਂ ਹੋਣਾ। ਰਹਾਓ। ਫਿਰ ਅੱਗੇ ਸਮਝਾਉਂਦੇ, ਕਹਿੰਦੇ ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਉਹ ਅਗਿਆਨੀ ਬੰਦੇ, ਕਿਉਂ ਮੂਰਖਪੁਣਾ ਕਰਦਾ ਪਿਆ ਤੂੰ? ਅਜੇ ਵੀ ਪਰਮਾਤਮਾ ਦੇ ਗੁਣਾਂ ਨੂੰ ਨਹੀਂ ਗਾ ਰਿਹਾ, ਉਹਦੀ ਸਿਫਤ ਸਲਾਹ, ਉਹਦੀ ਵਡਿਆਈ ਵਿੱਚ ਨਹੀਂ ਜੁੜਦਾ ਪਿਆ। ਕੀ ਗੱਲ, ਇੰਨਾ ਕੁ ਅਗਿਆਨੀ ਹੋ ਗਿਆ, ਤੈਨੂੰ ਸਮਝ ਨਹੀਂ? ਪਰਮਾਤਮਾ ਦੇ ਨਾਮ ਨੂੰ ਜਪਣਾ ਛੱਡ ਕੇ ਤੂੰ ਜੁੜ ਗਿਆ ਮਾਇਆ ਦੇ ਪਦਾਰਥਾਂ ਦੇ ਲਾਲਚ ਵਿੱਚ। ਝੂਠੈ ਲਾਲਚ ਲਾਗ ਕੇ ਨਹਿ ਮਰਨ ਪਛਾਨਾ, ਤੈਨੂੰ ਤੇ ਮਰਨਾ ਹੀ ਭੁੱਲ ਗਿਆ। ਕਿ ਇੱਕ ਦਿਨ ਮੈਂ ਜਾਣਾ, ਮੈਂ ਕੀ ਮੂੰਹ ਦਿਖਾਉਣਾ ਜਾ ਕੇ, ਮੇਰੇ ਕਰਮ ਕਿਹੋ ਜਿਹੇ, ਮੈਂ ਕੀ ਹੈ ਲੇਖਾ ਜੋਖਾ ਦੇਣਾ, ਕੀ ਹਿਸਾਬ ਜਾ ਕੇ ਕਰਵਾਵਾਂਗਾ। ਮਹਾਰਾਜ ਕਹਿਣ ਲੱਗੇ, ਉਹਨਾਂ ਪਦਾਰਥਾਂ ਦੇ ਲਾਲਚ ਵਿੱਚ ਫਸ ਗਏ ਜਿਹੜੇ ਪਦਾਰਥ ਨਾਸ਼ਵੰਤ ਨੇ, ਜਿਨ੍ਹਾਂ ਪਦਾਰਥਾਂ ਚੋਂ ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਝੂਠੇ ਲਾਲਚ ਲਾਗ ਕੇ ਨਹਿ ਮਰਨ ਪਛਾਨਾ, ਤੈਨੂੰ ਇਹ ਭੇਦ ਨਹੀਂ ਅਜੇ ਸਮਝ ਆਇਆ। ਸਾਧ ਸੰਗਤ, ਬੰਦਾ ਬਾਕੀ ਸਭ ਕੁਝ ਚੇਤੇ ਰੱਖਦਾ, ਦੋ ਗੱਲਾਂ ਭੁੱਲਦਾ, ਇੱਕ ਰੱਬ ਭੁੱਲਦਾ, ਇੱਕ ਮੌਤ ਭੁੱਲਦਾ, ਬਾਕੀ ਸਭ ਕੁਝ ਚੇਤਾ ਇਹਨੂੰ। ਇੰਨੇ ਵਜੇ ਮੈਂ ਸੌਣਾ, ਇੰਨੇ ਵਜੇ ਮੈਂ ਖਾਣਾ, ਇੰਨੇ ਵਜੇ ਮੈਂ ਪੀਣਾ, ਫਲਾਣੇ ਕੋਲੋਂ ਮੈਂ ਆਹ ਲੈਣਾ, ਸਭ ਕੁਝ ਚੇਤੇ ਰਹਿੰਦਾ ਇਹਨੂੰ। ਫਲਾਣੇ ਬੰਦੇ ਨੇ ਮੈਨੂੰ ਆਹ ਗੱਲ ਕਹੀ, ਉਹਨੇ ਮੇਰੇ ਰਿਸ਼ਤੇਦਾਰਾਂ ਨੇ ਮੇਰੇ ਨਾਲ ਇਵੇਂ ਕੀਤਾ, ਸਭ ਕੁਝ ਚੇਤੇ ਰੱਖਦਾ ਹੈ। ਬਸ ਰੱਬ ਭੁੱਲ ਜਾਂਦਾ, ਮੌਤ ਭੁੱਲ ਜਾਂਦਾ। ਮਹਾਰਾਜ ਕਹਿੰਦੇ, ਖਾਣਾ ਪੀਣਾ ਹੱਸਣਾ ਸੌਣਾ ਸਭ ਚੇਤੇ ਹੈ, ਸਭ ਚੇਤੇ ਹੈ। ਇੰਨੇ ਵਜੇ ਮੇਰੇ ਖਾਣ ਦਾ ਟਾਈਮ, ਨਾਸ਼ਤੇ ਦਾ ਟਾਈਮ, ਇੰਨੇ ਵਜੇ ਮੈਂ ਲੰਚ ਕਰਨਾ, ਇੰਨੇ ਵਜੇ ਮੇਰਾ ਡਿਨਰ ਹੈ, ਇੰਨੇ ਇੰਨੇ ਟਾਈਮ ਆਪਾਂ ਚਾਹ ਪੀਣੀ ਹੈ, ਇੰਨੇ ਟਾਈਮ ਆਪਾਂ ਸੋ ਜਾਣਾ ਹੈ। ਹਨਾ, ਅਸੀਂ ਪੂਰਾ ਪਲਾਨ ਬਣਾ ਕੇ ਚੱਲਦੇ, ਸਭ ਚੇਤੇ ਰੱਖਦੇ।
ਖਾਣਾ, ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ। ਬਸ ਮੌਤ ਭੁੱਲ ਗਈ ਹੈ, ਮਰਨਾ ਭੁੱਲ ਗਿਆ ਇਹਨੂੰ, ਮੌਤ ਨਹੀਂ ਚੇਤੇ। ਜੇ ਚੇਤੇ ਰਹਿੰਦੀ ਤੇ ਰੱਬ ਨਾ ਸੀ ਮਰਦਾ, ਰੱਬ ਨੂੰ ਚੇਤੇ ਕਰਦਾ ਵੀ ਪਤਾ ਨਹੀਂ ਕਿੱਦਣ ਮੌਤ ਆ ਜਾਏ। ਫਿਰ ਕਹਿੰਦੇ ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ। ਦੂਜਾ ਖਸਮ ਵਿਸਾਰ ਦਿੱਤਾ, ਪਹਿਲਾਂ ਮੌਤ ਵਿਸਾਰਤੀ, ਫਿਰ ਖਸਮ ਵਿਸਾਰ ਦਿੱਤਾ। ਤੇ ਜਦੋਂ ਮੌਤ ਵਿਸਰ ਗਈ, ਰੱਬ ਭੁੱਲ ਗਿਆ, ਫਿਰ ਕੀ ਹੋ ਗਿਆ? ਮਹਾਰਾਜ ਕਹਿਣ ਲੱਗੇ ਤ੍ਰਿਗ ਜੀਵਨ ਨਹੀਂ ਰਹਿਣਾ, ਉਹ ਤੇਰਾ ਜੀਵਨ ਤ੍ਰਿਗ ਹੈ, ਲਾਹਨਤ ਭਰਿਆ ਹੈ, ਤੈਨੂੰ ਪਤਾ ਹੈ ਤੂੰ ਦੁਨੀਆ ਤੇ ਨਹੀਂ ਰਹਿਣਾ। ਇਸ ਕਰਕੇ ਮਹਾਰਾਜ ਕਹਿੰਦੇ ਆ, ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕਹਿ ਮਰਨ ਪਛਾਨਾ। ਫਿਰ ਕਹਿ ਦਿੱਤਾ, ਅਜਹੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇਹ ਭਜਨ ਤੇ ਨਿਰਭੈ ਪਦ ਪਾਵੈ। ਮਹਾਰਾਜ ਕਹਿੰਦੇ ਆ, ਇਸ ਕਰਕੇ ਭਲਿਆ ਅਜੇ ਵੀ ਨਹੀਂ ਕੁਝ ਵਿਗੜਿਆ। ਜੇ ਤੂੰ ਅੱਜ ਹੀ ਸੰਭਲ ਜਾਏ ਨਾ, ਅੱਜ ਹੀ, ਅਜੇ ਨਹੀਂ ਕੁਝ ਵਿਗੜਿਆ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ, ਅਜੇ ਵੀ ਤੂੰ ਮੌਕਾ ਸਾਂਭ ਸਕਦਾ। ਜੇ ਅੱਜ ਹੀ ਤੈਨੂੰ ਰੱਬ ਦੀ ਗੱਲ ਤੇਰੇ ਮਨ ਨੂੰ ਲੱਗੇ ਵੀ ਨਹੀਂ ਯਾਰ, ਜ਼ਿੰਦਗੀ ਵਿੱਚ ਬਹੁਤ ਸਾਲ ਐਵੇਂ ਕੱਢ ਦਿੱਤੇ ਆ, ਕੋਈ ਚੰਗੇ ਕਰਮ ਨਹੀਂ, ਕੋਈ ਬੰਦਗੀ ਨਹੀਂ, ਨਾਮ ਹੀ ਨਹੀਂ ਜਪਿਆ, ਨਾਮ ਬਹੁਤ ਥੋੜਾ ਜਪਿਆ, ਬਾਣੀ ਬਹੁਤ ਥੋੜੀ ਪੜ੍ਹੀ ਹੈ। ਜੇ ਅੱਜ ਹੀ ਸੰਭਲ ਜਾਏ, ਮਹਾਰਾਜ ਕਹਿਣ ਲੱਗੇ ਅੱਜ ਹੀ ਸਭ ਮਾਇਆ ਪਦਾਰਥਾਂ ਦੇ ਝੂਠੇ ਲਾਲਚ ਚੋਂ ਨਿਕਲ ਕੇ ਜੇ ਅੱਜ ਹੀ ਤੂੰ ਤੋਬਾ ਕਰ ਲਵੇਂ ਵੀ ਬਸ ਅੱਜ ਤੋਂ ਬਾਅਦ ਰੱਬ ਰੱਬ ਹੀ ਕਰਨੀ ਆਪਾਂ, ਅੱਜ ਤੋਂ ਬਾਅਦ ਨਿਤਨੇਮ ਨਹੀਂ ਛੁੱਟਣ ਦੇਣਾ, ਅੱਜ ਤੋਂ ਬਾਅਦ ਵੱਧ ਤੋਂ ਵੱਧ ਨਾਮ ਜਪਣਾ, ਅੱਜ ਤੋਂ ਬਾਅਦ ਵੱਧ ਤੋਂ ਵੱਧ ਮੂਲ ਮੰਤਰ ਦਾ ਅਭਿਆਸ ਕਰਨਾ, ਅੱਜ ਤੋਂ ਬਾਅਦ ਜ਼ਿਆਦਾ ਸਮਾਂ ਮੈਂ ਗੁਰੂ ਦੇ ਲੇਖੇ ਲਾਉਣਾ। ਜਿੱਦਣ ਇਹ ਸਮਝ ਆ ਜਾਏ, ਮਹਾਰਾਜ ਕਹਿਣ ਲੱਗੇ ਕਮਾਲ ਹੋ ਜਾਏਗੀ ਉਦਣ ਹੀ, ਉਦਣ ਸਭ ਕੁਝ ਬਦਲ ਜਾਏਗਾ। ਗੁਰਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਇਸ ਕਰਕੇ ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਕਿਉਂਕਿ ਉਸ ਪਰਮਾਤਮਾ ਦੇ ਭਜਨ ਨਾਲ, ਉਸ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਦੇ ਨਾਲ ਤੈਨੂੰ ਉਹ ਨਿਰਭਉ ਪਦ ਪ੍ਰਾਪਤ ਹੋਏਗਾ ਜਿੱਥੇ ਕੋਈ ਡਰ ਨਹੀਂ ਹੋਣਾ। ਸਾਧ ਸੰਗਤ, ਮਹਾਰਾਜ ਇੱਕ ਗੱਲ ਸਮਝਾਉਣੀ ਚਾਹੁੰਦੇ ਆ ਵੀ ਜ਼ਿੰਦਗੀ ਬਹੁਤ ਕੀਮਤੀ ਹੈ, ਇਸ ਜ਼ਿੰਦਗੀ ਨੂੰ ਜਿੰਨਾ ਹੁੰਦਾ ਰੱਬ ਦੇ ਲੇਖੇ ਲਾਓ। ਫਿਰ ਮਹਾਰਾਜ ਇੱਕ ਪਾਸੇ ਤੇ ਸਮਝਾਉਂਦੇ ਆ ਪੂਰਾ, ਕਹਿੰਦੇ ਆ ਤੂੰ ਮੂਰਖ ਨਾ ਬਣ, ਅਗਿਆਨ ਨਾ ਬਣ। ਫਿਰ ਕਹਿੰਦੇ ਆ ਚੱਲ ਜਿੰਨਾ ਸਮਾਂ ਲੰਘ, ਫਿਰ ਉਹਨੂੰ ਡੋਲਣ ਨਹੀਂ ਦਿੰਦੇ ਨਾ ਬੰਦੇ ਨੂੰ, ਥੋੜਾ ਹੌਸਲਾ ਦੇ ਦਿੰਦੇ ਆ ਸੱਚੇ ਪਾਤਸ਼ਾਹ। ਹੌਸਲਾ ਇਵੇਂ ਦਿੰਦੇ ਆ ਵੀ ਚੱਲ ਕੋਈ ਨਹੀਂ, ਜਿੰਨੇ ਸਾਲ ਕੱਢ ਦਿੱਤੇ ਕੱਢ ਦਿੱਤੇ, ਭੁੱਲ ਜਾ ਉਹਨਾਂ ਨੂੰ, ਜੋ ਪਿੱਛੇ ਹੋ ਗਿਆ ਭੁੱਲ ਜਾ ਉਹਨਾਂ ਨੂੰ। ਤੂੰ ਅੱਜ ਤੋਂ ਹੀ ਤੋਬਾ ਕਰ ਵੀ ਬਸ ਜੋ ਪਿੱਛੇ ਕਰ ਦਿੱਤਾ ਹੈ ਆਪਾਂ, ਜੋ ਪਿੱਛੇ ਹੋ ਗਿਆ ਉਹ ਪਿੱਛੇ ਛੱਡ ਦੇ, ਅੱਜ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ। ਇਹ ਕਹਿ ਵੀ ਮੇਰਾ ਜਨਮ ਹੀ ਅੱਜ ਹੋਇਆ, ਪਿੱਛੇ ਤੇ ਮੈਂ ਭੁੱਲਿਆ ਭਟਕਿਆ ਰਿਹਾ, ਮੇਰਾ ਜਨਮ ਹੀ ਅੱਜ ਹੋਇਆ, ਅੱਜ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਤੇ ਇਸ ਨਵੇਂ ਜੀਵਨ ਵਿੱਚ ਕੇਵਲ ਤੇ ਕੇਵਲ ਰੱਬ ਹੀ ਰੱਬ ਹੋਣਾ ਚਾਹੀਦਾ। ਉਹਦਾ ਸ਼ੁਕਰਾਨਾ, ਉਹਦੇ ਗੁਣਾਂ ਨੂੰ ਗਾਉਣਾ, ਉਹਦਾ ਨਾਮ ਜਪਣਾ, ਉਹਦੀ ਸਿਫਤ ਸਲਾਹ ਕਰਨੀ ਬਸ। ਇਸ ਕਰਕੇ ਭਾਈ ਨੰਦ ਲਾਲ ਸਾਹਿਬ ਕਹਿੰਦੇ ਨਾ ਕਿ ਆਗੇ ਸਮ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਜੋ ਪਿੱਛੇ ਬੀਤ ਗਿਆ ਬੀਤ ਗਿਆ, ਛੱਡ ਉਹਨੂੰ। ਰਾਤ ਗਈ ਤੇ ਬਾਤ ਗਈ, ਹੁਣ ਅੱਗੇ ਸੋਚ ਵੀ ਅੱਗੇ ਮੈਂ ਕੀ ਕਰਨਾ। ਇਸ ਕਰਕੇ ਮਹਾਰਾਜ ਇਹਨੂੰ ਡੋਲਣ ਵੀ ਦਿੰਦੇ, ਹੀਨ ਭਾਵਨਾ ਨਹੀਂ ਆਉਣ ਦਿੰਦੇ, ਹਾਏ ਮੈਂ ਕੀ ਕਰਾਂ ਹੁਣ, ਮੇਰੇ ਕੋਲ ਕੁਝ ਹੋਣਾ ਨਹੀਂ, ਮੈਂ ਤੇ ਜੀ ਮੇਰਾ ਜੀਵਨ ਬਰਬਾਦ ਹੋ ਗਿਆ। ਮਹਾਰਾਜ ਕਹਿਣ ਲੱਗੇ ਨਾ ਆਹ ਨਹੀਂ ਕਰਨਾ ਆਪਾਂ, ਜੋ ਹੋ ਗਿਆ ਹੋ ਗਿਆ, ਹੁਣ ਹੁਣ ਆਪਾਂ ਅੱਗੇ ਦਾ ਸੋਚਣਾ। ਕਿੰਨੇ ਕੁ ਸਾਲ ਬਚੇ ਆ, ਕਿੰਨੇ ਕੁ ਸਾਹ ਬਚੇ ਆਪਣੇ ਕੋਲ, ਜਿੰਨੇ ਹੁਣ ਸਾਹ ਬਚੇ ਆ, ਜਿੰਨੇ ਕੁ ਸਾਲ ਰਹਿ ਗਏ ਨੇ ਆਪਣੇ ਕੋਲ, ਇਹਨਾਂ ਸਾਲਾਂ ਨੂੰ ਹੁਣ ਆਪਾਂ ਗੁਰੂ ਜੀ ਦੇ ਲੇਖੇ ਵਿੱਚ ਲਾ ਦੇਣਾ। ਬਸ ਆਹ ਸਮਝਾਉਂਦੇ ਆ ਸੱਚੇ ਪਾਤਸ਼ਾਹ। ਗੁਰੂ ਤੇਗ ਬਹਾਦਰ ਮਹਾਰਾਜ ਬੈਰਾਗੀ ਬਹੁਤ ਆ, ਤਿਆਗੀ ਤੇ ਹੈ ਹੀ ਨੇ ਉਹ, ਤੇ ਅਨੁਰਾਗ ਵੀ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਹੈ, ਪ੍ਰੇਮ ਬਹੁਤ ਹੈ ਰੱਬ ਨਾਲ। ਉਸੇ ਪ੍ਰੇਮ ਵਿੱਚ ਤੇ ਹਰ ਪਲ ਰੱਬ ਨੂੰ ਚੇਤੇ ਰੱਖਦੇ ਆ। ਬੈਰਾਗ ਇੰਨਾ ਕੁ ਹੈ, ਕਹਿੰਦੇ ਜੇ ਰੱਬ ਨੂੰ ਨਾ ਸਿਮਰਿਆ ਪਤਾ ਨਹੀਂ ਮੌਤ ਕਿੱਦਣ ਆ ਜਾਏ, ਮੌਤ ਕਿੱਦਣ ਆ ਜਾਏ। ਇਸ ਕਰਕੇ ਸਾਧ ਸੰਗਤ, ਇਸ ਜੀਵਨ ਦੇ ਅੰਦਰ ਜਿੰਨਾ ਤੁਸੀਂ ਪਰਮਾਤਮਾ ਨੂੰ ਸਿਮਰੋਗੇ, ਉਸ ਵਾਹਿਗੁਰੂ ਦੀ ਇਬਾਦਤ ਕਰੋਗੇ, ਓਨਾ ਹੀ ਅਸੀਂ ਆਪਣੇ ਜੀਵਨ ਦੇ ਅੰਦਰ ਚੰਗੇ ਕਰਮ ਕਮਾ ਕੇ ਸੁਰਖਰੂ ਹੋ ਕੇ ਉਸ ਰੱਬ ਦੀ ਦਰਗਾਹ ਵਿੱਚ ਪਹੁੰਚ ਸਕਾਂਗੇ। ਮਹਾਰਾਜ ਕਿਰਪਾ ਕਰਨ। ਆਓ, ਜੋ ਜੀਵਨ ਦਾ ਅਸਲ ਮਨੋਰਥ ਹੈ, ਨਾਮ ਜਪਣਾ, ਬੰਦਗੀ ਕਰਨੀ, ਇਹੀ ਅਸਲੀ ਜੀਵਨ ਦਾ ਸਾਡਾ ਲਕਸ਼ ਹੈ, ਮਨੋਰਥ ਹੈ, ਇਹੀ ਜੀਵਨ ਦਾ ਸ੍ਰੇਸ਼ਟ ਕਰਮ ਹੈ। ਇਸ ਕਰਮ ਤੋਂ ਉੱਪਰ ਹੋਰ ਕੁਝ ਵੀ ਨਹੀਂ। ਆਓ ਜਿੰਨੇ ਵੀ ਜੁੜੇ ਹੋ ਸਾਰੇ ਕਿਰਪਾ ਕਰਿਓ, ਕੋਈ ਰਸਨਾ ਵਾਂਝੀ ਨਾ ਰਹੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।